ਬਹੁਜਨਾਂ ਦਾ ਪਿੰਡ ਖੋਥੜਾ, ਬਹੁਜਨਾਂ ਦਾ ਪਿੰਡ ਖੋਥੜਾ, ਤੁਸੀਂ ਇਕੱਠੇ ਹੋਏ ਸਾਰੇ ਮੇਰੀਆਂ ਮਾਤਾਵਾਂ, ਭੈਣਾਂ, ਬੀਬੀਆਂ, ਬੱਚੇ, ਬਜ਼ੁਰਗ, ਹਮ ਉਮਰ, ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰੀਏ। ਜੈ ਭੀਮ, ਜੈ ਭੀਮ, ਜੈ ਭਾਰਤ। ਮੇਰੀ ਗੱਲ ਇੱਥੇ ਬੈਠਿਆਂ ਦੇ 1 ਲੱਖ ਬੰਦੇ ਤੱਕ ਜਾਵੇ ਤਾਂ ਆਪਣੇ ਫੋਨ ਜਿਹੜੇ ਫੇਸਬੁੱਕ ਯੂਜ਼ ਕਰਦੇ ਆ, ਉਹ ਤੁਰੰਤ live ਤੇ ਲਾਓ, ਆਪਣਾ ਰਿਕਾਰਡਿੰਗ ਤੇ ਲਾਓ, live ਤੇ ਲਾਓ ਔਰ ਉਹਨੂੰ ਪਾਓ ਜਿੱਥੇ ਪਾ ਸਕਦੇ। ਜੇ ਇੱਥੇ ਰਹਿ ਗਈ ਤਾਂ ਇੱਥੇ ਹੀ ਰਹਿ ਜਾਣੀ ਹੈ। ਸਾਰੇ ਹੀ ਫੋਨ ਆਪਣਾ ਜ਼ਰੂਰ ਲਾਓ, ਬੇਨਤੀ ਹੈ ਜਿੰਨੇ ਲਾ ਸਕਦੇ। ਰਾਹੁਲ ਗਾਂਧੀ ਕਾਂਗਰਸ ਦਾ ਫਰਜ਼ੰਦ, ਜਿਹਦੇ ਇਟਲੀ ਨਾਨਕੇ ਆ, ਉਹ ਕੱਲ ਬਿਆਨ ਦਿੰਦਾ ਕਿ kanshiram ਸਾਹਿਬ is nothing. Rahulgandhi Congress ਦਾ ਸਰਵੇ ਸਰਵਾ, ਜਿਸ ਦੇ ਇਟਲੀ ਨਾਨਕੇ ਆ, ਉਹ ਬਿਆਨ ਦਿੰਦਾ ਕਿ ਸਾਹਿਬ ਕਾਂਸ਼ੀ ਰਾਮ ਬਾਰੇ ਗਲਤ ਬੋਲਦਾ ਕਿ sahib Kanshiram is nothing. Rahulgandhi ਤੇ ਰਾਹੁਲ ਗਾਂਧੀ ਦੀ ਕਾਂਗਰਸ ਦਾ ਬਾਪੂ ਮਹਾਤਮਾ ਮੋਹਨਦਾਸ ਕਰਮਚੰਦ ਗਾਂਧੀ ਜਦੋਂ ਜਿਉਂਦਾ ਸੀ ਤਾਂ ਬਾਬਾ ਸਾਹਿਬ ਅੰਬੇਡਕਰ ਬਾਰੇ ਇਹ ਕਾਂਗਰਸ ਕਹਿੰਦੀ ਸੀ, ਗਲਤ ਬੋਲਦੀ ਸੀ ਬਾਬਾ ਸਾਹਿਬ ਅੰਬੇਡਕਰ ਬਾਰੇ ਕਿ ਬਾਬਾ ਸਾਹਿਬ ਅੰਬੇਡਕਰ is nothing. Delhi ਦੀ ਗੋਲਮੇਜ, ਲੰਡਨ ਦੀ ਗੋਲਮੇਜ ਕਾਨਫਰੰਸ ਦੇ ਵਿੱਚ ਗਾਂਧੀ ਨੇ ਕਿਹਾ ਸੀ ਅੰਗਰੇਜ਼ਾਂ ਨੂੰ, ਮੋਹਨਦਾਸ ਕਰਮਚੰਦ ਗਾਂਧੀ ਨੇ, ਕਿ ਅੰਬੇਡਕਰ ਸਾਹਿਬ ਨੂੰ ਗੋਲਮੇਜ ਕਾਨਫਰੰਸ ਦੇ ਵਿੱਚ ਨਾ ਬਿਠਾਓ, ਅੰਬੇਡਕਰ is nothing. Baba Sahib Ambedkar ਜਦੋਂ ਪਾਰਲੀਮੈਂਟ ਦੇ ਵਿੱਚ ਵੜਨਾ ਸੀ, ਇਸੇ ਹੀ ਕਾਂਗਰਸ ਨੇ ਕਿਹਾ ਸੀ ਕਿ ਪਾਰਲੀਮੈਂਟ ਦੇ ਤਾਕੀਆਂ ਦਰਵਾਜ਼ੇ ਹੀ ਨਹੀਂ, ਰੋਸ਼ਨਦਾਨ ਵੀ ਬੰਦ ਕਰ ਦਿੱਤੇ ਆ। ਅੰਬੇਡਕਰ, you are nothing, ਤੇਰੀ ਹਵਾ ਵੀ ਅੰਦਰ ਵੜ ਨਹੀਂ ਸਕਦੀ। ਜਿਹੜੀ ਗੱਲ ਕਾਂਗਰਸ ਦਾ ਮਹਾਤਮਾ ਗਾਂਧੀ ਬਾਬਾ ਸਾਹਿਬ ਅੰਬੇਡਕਰ ਬਾਰੇ ਕਹਿੰਦਾ ਸੀ, ਉਹੀ ਗੱਲ ਅੱਜ ਇਟਲੀ ਵਾਲਿਆਂ ਦਾ ਦੋਹਤਾ ਭਾਂਜਾ, ਬੀਬੀ ਸੋਨੀਆ ਦਾ ਬੇਟਾ ਸ਼੍ਰੀ ਰਾਹੁਲ ਗਾਂਧੀ ਸਾਹਿਬ ਕਾਂਸ਼ੀ ਰਾਮ ਜੀ ਬਾਰੇ ਅਪਸ਼ਬਦ ਬੋਲ ਰਿਹਾ। ਕਾਂਗਰਸ ਜਿਸ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਖੂਨ ਦੇ ਹੰਝੂ ਰਵਾਇਆ, ਜਦੋਂ ਕਾਂਗਰਸ ਗੱਦੀ ਤੋਂ ਬਾਹਰ ਹੋਈ, ਹਾਥੀ ਜਿੱਤਿਆ ਸੀ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਕਾਂਗਰਸ ਨੇ ਭਾਰਤ ਰਤਨ ਦਾ ਵੀ ਖਿਤਾਬ ਨਹੀਂ ਸੀ ਦਿੱਤਾ। ਕਾਂਗਰਸ ਕਹਿੰਦੀ ਸੀ ਬਾਬਾ ਸਾਹਿਬ ਅੰਬੇਡਕਰ is nothing. ਅੱਜ ਪੂਰੇ ਦੇਸ਼ ਵਿੱਚ rahulgandhi Congress ਦਾ ਸਰਵੇ ਸਰਵਾ ਇਹ ਗੱਲ ਕਰ ਰਿਹਾ ਕਿ ਸਾਹਿਬ kanshiram is nothing. ਇਹਨਾਂ ਦੇ ਖੋਪੜ ਵਿੱਚ, ਕਾਂਗਰਸ ਦੇ ਖੋਪੜ ਵਿੱਚ ਕਦੀ ਵੀ ਗੁਰੂਆਂ ਮਹਾਪੁਰਸ਼ਾਂ ਦਾ ਸਨਮਾਨ ਨਹੀਂ ਸੀ। ਕਾਂਗਰਸ ਦੇ ਖੋਪੜ ਵਿੱਚ ਕਦੀ ਵੀ ਬਹੁਜਨ ਸਮਾਜ ਦਾ ਮਾਨ ਸਨਮਾਨ ਨਹੀਂ ਸੀ। ਯਾਦ ਕਰੋ, ਜਦੋਂ ਸਾਡਾ ਸਮਝੌਤਾ ਪਿਛਲੇ 2 ਸਾਲ ਪਹਿਲਾਂ ਵੋਟਾਂ ਤੋਂ ਪਹਿਲਾਂ ਹੋਇਆ, ਸ਼੍ਰੀ ਚਮਕੌਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਇਹ ਦੋਨੋਂ ਸੀਟਾਂ ਤੇ ਹਾਥੀ ਲੜਿਆ। ਕਾਂਗਰਸ ਨੇ ਬਿਆਨ ਦਿੱਤਾ ਸੀ, ਅਕਾਲੀ ਦਲ ਨੂੰ ਸਲਾਹ ਦਿੱਤੀ ਸੀ ਕਿ ਇਹ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇ ਦਿੱਤੀਆਂ, ਦਲਿਤ is nothing. 2 ਸਾਲ ਪਹਿਲਾਂ ਕਾਂਗਰਸ ਬੋਲੀ ਸੀ ਕਿ ਦਲਿਤ is nothing, ਇਹਨਾਂ ਨੂੰ ਪਵਿੱਤਰ ਤੇ ਪੰਥਕ ਸੀਟਾਂ ਕਿਉਂ ਦੇ ਦਿੱਤੀਆਂ। ਜਦੋਂ ਦਲਤਾਂ ਦਾ ਮੁੱਖ ਮੰਤਰੀ ਬਣਿਆ, ਜਿਹਦੀ ਅੱਜ ਜਗਬਾਣੀ ਵਿੱਚ ਇੰਟਰਵਿਊ ਛਪੀ ਆ, ਹਾਥੀ ਨੂੰ ਰੋਕਣ ਲਈ ਕਾਂਗਰਸ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਹਾਥੀ ਅਸੀਂ ਖੜਾ ਕੀਤਾ ਸੀ, ਉਹਨੂੰ ਰੋਕਣ ਲਈ ਦਲਿਤ ਮੁੱਖ ਮੰਤਰੀ ਲਾਇਆ।
ਕਾਂਗਰਸ ਹਾਰੀ ਔਰ ਉਹ ਜਿਹੜਾ ਦਲਿਤ ਮੁੱਖ ਮੰਤਰੀ ਲਾਇਆ, ਉਹ ਫਗਵਾੜੇ ਮੇਰੇ ਕੋਲੇ ਗੇੜੇ ਮਾਰਦਾ ਰਿਹਾ ਗੜੀ ਨੂੰ ਹਰਾਉਣ ਲਈ। ਕਦੀ 10 ਕਰੋੜ ਕਿਸੇ ਨੂੰ ਦੇ ਕੇ ਗਿਆ, ਗੜੀ ਨੂੰ ਹਰਾਓ, ਗੜੀ is nothing. ਕਦੀ 2 ਕਰੋੜ ਦੇ ਕੇ ਗਿਆ, ਗੜੀ ਨੂੰ ਹਰਾਓ, ਗੜੀ is nothing. ਕਦੀ ਕਿਸੇ ਨੂੰ 25 ਲੱਖ ਦੇ ਕੇ ਗਿਆ, ਗੜੀ ਨੂੰ ਹਰਾਓ, ਗੜੀ is nothing. ਤੇ ਫਗਵਾੜੇ ਦੀ ਯੂਨੀਵਰਸਿਟੀ ਵਿੱਚ ਮੁਜਰਾ ਕਰਕੇ ਗਿਆ ਦਲਿਤ ਮੁੱਖ ਮੰਤਰੀ, ਮੁਜਰਾ ਕਰਕੇ ਗਿਆ, ਕਹਿੰਦਾ ਸੀ Garhi is nothing, Dalit is nothing. ਜਿਹੜਾ ਕਾਂਗਰਸ ਨੇ ਦਲਿਤ ਮੁੱਖ ਮੰਤਰੀ ਲਾਇਆ ਸੀ, ਤੁਸੀਂ ਕਹਿੰਦੇ ਸੀ ਇਹ ਸਾਡੇ ਵਾਲਾ, ਕਰਤਾਰਪੁਰ ਦੇ ਡੇਰਿਆਂ ਵਿੱਚ ਭੁੰਜੇ ਸੌਂਦਾ ਰਿਹਾ, ਗਲੀ ਗਲੀ ਬੋਰਡ ਲਵਾਏ ਮੈਂ ਤੁਹਾਡੇ ਵਾਲਾ। ਅੱਜ ਉਹ ਅਖਬਾਰ ਦੇ ਵਿੱਚ ਲਿਖਦਾ ਆ ਕਿ ਮੈਂ ਰਾਮ ਭਗਤ ਹਾਂ। ਅੱਜ ਉਹ ਅਖਬਾਰ 'ਚ ਇੱਕ ਲਾਈਨ ਵੀ ਲਿਖਦਾ ਨਹੀਂ, ਐਡੀ ਬੜੀ ਇੰਟਰਵਿਊ ਲੱਗੀ ਅਖਬਾਰ 'ਚ। ਅਖਬਾਰ ਲੈ ਕੇ ਆਇਆ ਮੈਂ ਗੱਡੀ ਦੇ ਵਿੱਚੋਂ ਚੱਕ ਕੇ, ਐਡੀ ਬੜੀ ਜਗਬਾਣੀ 'ਚ ਇੰਟਰਵਿਊ ਲੱਗੀ, ਇੱਕ ਵੀ ਲਾਈਨ ਨਹੀਂ ਲਿਖੀ ਕਿ ਮੈਂ ਰਵਿਦਾਸ ਭਗਤ ਹਾਂ। ਤੇ ਸਾਡੇ ਵਾਲੇ ਕਹੀ ਜਾਂਦੇ ਸਾਡੇ ਵਾਲਾ, ਉਹ ਕਹੀ ਜਾਂਦੇ ਸਾਡੇ ਵਾਲਾ। ਜਿੰਨਾ ਚਿਰ ਮੁੱਖ ਐਮਐਲਏ ਰਿਹਾ, ਮੰਤਰੀ ਰਿਹਾ, ਕਾਂਗਰਸ ਦੇ ਖੂਨ ਵਿੱਚ ਹੈ, ਦਲਿਤਾਂ ਬਾਰੇ ਸੋਚ ਹੈ ਕਾਂਗਰਸ ਦੀ, ਦਲਿਤ is nothing. ਤੇ ਮੇਰੀ ਇਹ ਕਹਾਣੀ ਸੁਣਾਉਣ ਦਾ ਮਤਲਬ ਕੀ ਹੈ ਤੁਹਾਨੂੰ? ਕਾਂਗਰਸ ਜਦੋਂ ਇਹੀ ਜਿਹੜਾ ਅੱਜ ਚੰਨੀ ਆਪਣੇ ਆਪ ਨੂੰ ਅਜੀਤ ਅਖਬਾਰ 'ਚ ਕਹਿ ਰਿਹਾ ਕਿ ਮੈਂ ਰਾਮ ਭਗਤ ਹੈ, ਹੋਣਾ ਚਾਹੀਦਾ, ਧਰਮਾਂ ਦਾ ਸਾਰਿਆਂ ਦਾ ਸਤਿਕਾਰ ਹੈ, ਹੋਣਾ ਚਾਹੀਦਾ, ਕਿਸੇ ਨੂੰ ਵੀ ਹੋਣਾ ਚਾਹੀਦਾ, ਲੇਕਿਨ ਦਲਿਤ ਸਮਾਜ ਨੂੰ ਮੂਰਖ ਬਣਾ ਕੇ ਨਹੀਂ, ਦਲਿਤ ਸਮਾਜ ਨੂੰ ਗੁੰਮਰਾਹ ਕਰਕੇ ਨਹੀਂ। ਔਰ ਇਸੇ ਹੀ ਕਾਂਗਰਸ ਨੇ ਜਦੋਂ ਕਾਂਗਰਸ ਹਾਰ ਗਈ ਸੀ, ਕਾਂਗਰਸ ਨੇ ਬਿਆਨ ਲਾਇਆ ਸੀ ਕਿ ਉਹ ਹਾਰੇ, ਕਹਿੰਦੇ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰੇ। ਇਹ ਦਲਿਤ is nothing, ਇਹ ਮੁੱਖ ਮੰਤਰੀ ਕਿਉਂ ਬਣਾਇਆ? ਕਾਂਗਰਸੀ ਕਹਿਣ ਲੱਗ ਪਏ ਸੀ। ਕਿੰਨਿਆਂ ਨੂੰ ਪਤਾ ਇਸ ਗੱਲ ਦਾ ਕਿ ਦਲਿਤ ਪੈਰਾਂ ਦੀਆਂ ਜੁੱਤੀਆਂ ਕਿਹਾ ਇਹਨਾਂ ਨੇ? ਇਹਨਾਂ ਦੀ ਨਜ਼ਰ 'ਚ, ਕਾਂਗਰਸ ਦੀ ਨਜ਼ਰ 'ਚ ਅੱਜ ਵੀ ਦਲਿਤ is nothing. ਇਹਨਾਂ ਨੇ ਅੱਜ ਕਾਂਗਰਸ ਨੇ ਬਿਆਨ ਲਾਇਆ, ਸ਼੍ਰੀ ਰਾਹੁਲ ਗਾਂਧੀ ਜੀ ਨੇ ਬਿਆਨ ਲਾਇਆ, ਜਦੇ ਇਟਲੀ ਨਾਨਕੇ ਆ ਕਿ ਸਾਹਿਬ kanshiram is nothing.
ਤੇ ਅਨੰਦਪੁਰ ਸਾਹਿਬ ਦੀ ਲੋਕ ਸਭਾ, ਪੂਰਾ ਪੰਜਾਬ ਦਾ ਦਲਿਤ ਭਾਈਚਾਰਾ, ਸਾਹਿਬ ਕਾਂਸ਼ੀ ਰਾਮ ਦੇ ਚੇਲੇ, ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਇਹ ਜਿਹੜੀ ਗੱਲ ਕਾਂਗਰਸ ਨੇ ਕਹੀ ਆ ਕਿ ਦਲਿਤ is nothing, ਇਹ ਬਾਬਾ ਸਾਹਿਬ ਅੰਬੇਡਕਰ ਬਾਰੇ ਕਹੀ ਆ, ਕਿਉਂਕਿ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ। ਰਾਹੁਲ ਗਾਂਧੀ ਜੀ ਨੇ ਇਹ ਅਪਮਾਨ ਸਾਹਿਬ ਕਾਂਸ਼ੀ ਰਾਮ ਜੀ ਦਾ ਨਹੀਂ ਕੀਤਾ, ਇਹ ਅਪਮਾਨ ਬਾਬਾ ਸਾਹਿਬ ਅੰਬੇਡਕਰ ਦਾ ਕੀਤਾ ਹੈ, ਸਮੁੱਚੀ ਬਹੁਜਨ ਕੌਮ ਦਾ ਕੀਤਾ ਆ, ਜਿਨ੍ਹਾਂ ਦੀ ਲੜਾਈ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਲੜਦੇ ਰਹੇ ਕਿ ਐਸਾ ਚਾਹੋ, ਜਿਨ੍ਹਾਂ ਬਾਰੇ ਗੁਰੂ ਰਵਿਦਾਸ ਮਹਾਰਾਜ ਲੜਾਈ ਲੜਦੇ ਰਹੇ, ਨੀਚੋ ਊਚ ਕਰੇ ਮੇਰਾ ਗੋਬਿੰਦ। ਤੇ ਕਾਂਗਰਸ ਕਹਿੰਦੀ ਆ ਇਹ ਜਿਹਨਾਂ ਨੂੰ ਉੱਚੇ ਕਰਨਾ ਇਹ nothing, ਇਹਨਾਂ ਨੂੰ ਉੱਚੇ ਨਹੀਂ ਹੋਣਾ ਚਾਹੀਦਾ। ਕਾਂਗਰਸ ਕਹਿੰਦੀ ਆ ਜਿਨ੍ਹਾਂ ਨੂੰ ਗੁਰੂ ਰਵਿਦਾਸ ਮਹਾਰਾਜ ਉੱਚੇ ਕਰਨਾ ਚਾਹੁੰਦਾ, ਕਾਂਗਰਸ ਕਹਿੰਦੀ ਹੈ nothing, ਇਹਨਾਂ ਨੂੰ ਤਾਂ ਦੇਖੋ ਹੀ ਨਾ। ਅੱਜ ਦੇ ਦਿਨ ਮੈਂ ਤੁਹਾਡੇ ਦਰ ਤੇ ਆਇਆ, ਅੱਜ ਦੇ ਦਿਨ ਮੈਂ ਬਹੁਜਨ ਸਮਾਜ ਦੇ ਚਰਨਾਂ ਵਿੱਚ ਆਇਆ, ਮੈਂ ਦਲਿਤ ਸਮਾਜ ਦੇ ਚਰਨਾਂ ਵਿੱਚ ਆਇਆ ਕਿ ਜਿਹੜੀ ਰਾਜ ਭਾਗ ਦੀ ਗੱਲ ਗੁਰੂ ਰਵਿਦਾਸ ਮਹਾਰਾਜ ਕਰਦੇ ਸੀ, ਉਹੀ ਗੱਲ ਕਲਗੀ ਦਲਿਤ ਦੇ ਸਿਰ ਤੇ ਲਾ ਕੇ ਦਸ਼ਮੇਸ਼ ਪਿਤਾ ਵੀ ਕਰਦੇ ਸੀ, ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ, ਕਿ ਦਲਿਤ ਨੂੰ ਪਾਤਸ਼ਾਹੀ ਮਿਲਣੀ ਚਾਹੀਦੀ ਆ, ਗਰੀਬ ਨੂੰ ਪਾਤਸ਼ਾਹੀ ਮਿਲਣੀ ਚਾਹੀਦੀ ਆ। ਪਰ ਕਾਂਗਰਸ ਕਹਿੰਦੀ ਆ ਦਲਿਤ is nothing, ਗਰੀਬ ਸਿੱਖ is nothing. ਔਰ ਕਾਂਗਰਸ ਦਾ ਹੱਥ ਠੋਕਾ ਬਣਿਆ ਪੰਜਾਬ ਦੇ ਵਿੱਚ ਚੰਨੀ, ਕਾਂਗਰਸ ਦਾ ਹੱਥ ਠੋਕਾ ਬਣਿਆ ਚੰਨੀ, ਜਿਹੜਾ ਬਹੁਜਨਾਂ ਦੀ ਲੰਕਾ ਫੂਕਣਾ ਚਾਹੁੰਦਾ ਹੈ, ਦਲਿਤ ਸਮਾਜ ਦੀ ਲੰਕਾ ਫੂਕਣਾ ਚਾਹੁੰਦਾ ਹੈ ਤੇ ਵਿਭੀਸ਼ਣ ਦਾ ਰੋਲ ਅਦਾ ਕਰ ਰਿਹਾ। ਤੇ ਦੱਸੋ ਬਈ ਆਪਣਾ ਰਾਜ ਫੂਕ ਹੋਣ ਦੇਣਾ ਕਿ ਨਹੀਂ ਫੂਕ ਹੋਣ ਦੇਣਾ? ਬਚਾਉਣਾ ਕਿ ਨਹੀਂ ਬਚਾਉਣਾ? ਜੇ ਬਚਾਉਣਾ ਆਪਣਾ ਰਾਜ ਤੇ ਅਨੰਦਪੁਰ ਸਾਹਿਬ ਦੀ ਧਰਤੀ ਗੜ੍ਹ ਸ਼ੰਕਰ ਗੁਰੂ ਰਵਿਦਾਸ ਮਹਾਰਾਜ ਬੈਠੇ ਆ, ਅਨੰਦਪੁਰ ਸਾਹਿਬ ਦੀ ਧਰਤੀ ਦਸ਼ਮੇਸ਼ ਪਿਤਾ ਬੈਠੇ ਆ, ਦੋਨੋਂ ਹੀ ਕਹਿੰਦੇ ਸੀ ਗਰੀਬਾਂ ਦਾ ਰਾਜ ਆਉਣਾ ਚਾਹੀਦਾ। ਤੇ ਦੱਸੋ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਸ ਵਾਰੀ ਕੋਈ ਗਰੀਬ ਜਿੱਤਣਾ ਚਾਹੀਦਾ ਕਿ ਨਹੀਂ ਜਿੱਤਣਾ ਚਾਹੀਦਾ?
ਗੜੀ ਸਾਹਿਬ, संघर्ष करो, हम तुम्हारे साथ हैं। ਗੜੀ ਸਾਹਿਬ, संघर्ष करो, हम तुम्हारे साथ हैं।
ਇੱਕ ਇੱਕ ਵੋਟ ਦੀ ਅਪੀਲ ਕਰਦਾ ਹੋਇਆ, ਇੱਕ ਇੱਕ ਵੋਟ, ਬੱਚਾ ਬੱਚਾ ਭੀਮ ਕਾ, kanshiram ਕੀ ਟੀਮ ਕਾ, congres ਨੂੰ ਸਬਕ ਸਿਖਾਉਣ ਲਈ ਜਿਹੜੀ ਲਗਾਤਾਰ ਚੋਣਾਂ ਦੀ ਜੰਗ, ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ ਵਿੱਚ ਗੁਲਾਮ ਬਣਾ ਕੇ ਰੱਖਿਆ ਬਹੁਜਨ ਸਮਾਜ ਮੈਦਾਨੇ ਜੰਗ ਜੋਸ਼ੋ ਖਰੋਸ਼ ਨਾਲ ਇਕੱਠਾ ਹੋਇਆ। ਬਾਬਾ ਸਾਹਿਬ ਅੰਬੇਡਕਰ ਸਾਹਿਬ kanshiram ਨੂੰ ਯਾਦ ਕਰਕੇ ਬੁਲੰਦ ਕਰੀਏ ਆਪਣੀ ਆਵਾਜ਼। ਜੈ ਭੀਮ, ਜੈ ਭੀਮ। ਜਿੱਤੂਗਾ ਨਹੀਂ ਜਿੱਤੂਗਾ? ਜਿੱਤੂਗਾ ਨਹੀਂ ਜਿੱਤੂਗਾ? bsp ਕੇ ਵਾਸਤੇ, bsp ਕੇ ਵਾਸਤੇ। ਇਸ ਯੁੱਧ ਦੇ ਵਿੱਚ, ਇਸ ਜੰਗ ਦੇ ਵਿੱਚ ਸਾਡੀ ਸੈਨਾਪਤੀ, ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ, ਉੱਤਰ ਪ੍ਰਦੇਸ਼ ਦੇ ਚਾਰ ਚਾਰ ਵਾਰ ਰਹੇ ਮੁੱਖ ਮੰਤਰੀ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਯਾਦ ਕਰੀਏ, ਆਪਣੇ ਸੈਨਾਪਤੀ ਨੂੰ ਯਾਦ ਕਰੀਏ, ਜਿਹੜੇ ਚੰਦ ਮਿੰਟਾਂ ਦੇ ਵਿੱਚ ਹੈਲੀਕਾਪਟਰ ਨਾਲ ਸਾਡੇ ਵਿੱਚ ਪੁੱਜਣ ਲੱਗੇ ਆ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਇੱਕ ਸੁਰ ਦੇ ਵਿੱਚ ਆਵਾਜ਼ ਆਵੇ, ਭੈਣ ਕੁਮਾਰੀ ਮਾਇਆਵਤੀ ਜੀ आगे बढ़ो, ਭੈਣ ਕੁਮਾਰੀ ਮਾਇਆਵਤੀ ਜੀ आगे बढ़ो। ਸਤਿਕਾਰਯੋਗ ਸਾਥੀਓ, ਅਸੀਂ ਪੰਜਾਬ ਦੇ ਬਹੁਜਨ ਸਮਾਜ ਦੇ ਲੋਕ ਹਾਂ। ਹਜ਼ਾਰਾਂ ਸਾਲਾਂ ਤੋਂ ਬਹੁਜਨ ਸਮਾਜ ਨੂੰ ਸਮਾਜਿਕ ਤੇ ਆਰਥਿਕ ਤੌਰ ਤੇ ਦਬਾ ਕੇ ਰੱਖਿਆ ਗਿਆ। ਬਹੁਜਨ ਸਮਾਜ ਨੂੰ ਸਮਾਜਿਕ ਤੌਰ ਤੇ ਛੋਟੀਆਂ ਜਾਤਾਂ ਘੋਸ਼ਿਤ ਕੀਤਾ ਗਿਆ। ਅੱਜ ਵੀ ਇਹ ਵਰਤਾਰਾ ਬਾਦਸਤੂਰ ਜਾਰੀ ਆ। ਯਾਦ ਕਰੋ, ਪਿਛਲੇ 2 ਸਾਲ ਪਹਿਲਾਂ baspa ਦਾ ਗੱਠਜੋੜ ਸੀ, ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਚਮਕੌਰ ਸਾਹਿਬ ਬਹੁਜਨ ਸਮਾਜ ਪਾਰਟੀ ਦਾ ਹਾਥੀ ਲੜ ਰਿਹਾ ਸੀ। congres ਨੇ ਕਿਹਾ ਸੀ, ਇਹ ਸੀਟਾਂ ਦਲਤਾਂ ਤੇ ਪਛੜੇ ਵਰਗਾਂ ਨੂੰ ਕਿਉਂ ਦੇ ਦਿੱਤੀਆਂ? ਇਹ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇ ਦਿੱਤੀਆਂ? ਸਤਿਕਾਰਯੋਗ ਸਾਥੀਓ, ਪੰਜਾਬ ਦੇ ਵਿੱਚ ਬਹੁਜਨ ਸਮਾਜ ਨਾਲ ਗਾਲੀ ਗਲੋਚ ਹੋ ਰਿਹਾ ਆ, ਬਹੁਜਨ ਸਮਾਜ ਦੀ ਪੱਗ ਨੂੰ ਹੱਥ ਪਾਇਆ ਜਾ ਰਿਹਾ ਆ। ਯਾਦ ਕਰੋ, ਜਦੋਂ ਕਾਂਗਰਸ ਹਾਰੀ ਪੰਜਾਬ ਦੇ ਵਿੱਚ, ਕਾਂਗਰਸ ਨੂੰ ਪੁੱਛਿਆ ਕਾਂਗਰਸ ਕਿਉਂ ਹਾਰੀ? ਕਾਂਗਰਸ ਨੇ ਉੱਤਰ ਦਿੱਤਾ, ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰੀ। ਯਾਦ ਹੈ ਕਿ ਨਹੀਂ ਯਾਦ?
ਹਾਂ ਰਾਹੁਲ।
ਬਦਲਾ ਲੈਣ ਦਾ ਮੌਕਾ ਆ ਗਿਆ ਕਿ ਨਹੀਂ ਆ ਗਿਆ?
ਹੈ?
ਕਾਂਗਰਸ ਜਿਹੜੀ ਦਲਤਾਂ ਤੇ ਪਛੜੇ ਵਰਗਾਂ ਨਾਲ ਗਾਲੀ ਗਲੋਚ ਕਰਦੀ ਆ,
ਕਿੱਦਾਂ? ਹਾਂ ਹਾਂ ਹਾਂ।
ਆਮ ਆਦਮੀ ਪਾਰਟੀ ਵੀ ਘੱਟ ਨਹੀਂ ਗੁਜ਼ਾਰਦੀ।
ਚੱਲ ਠੀਕ ਆ, ਬਸ ਸਹੀ ਆ ਫਿਰ।
178 ਲਾ ਅਫਸਰਾਂ ਦੀਆਂ ਪੋਸਟਾਂ ਨਿਕਲੀਆਂ, ਇੱਕ ਵੀ ਦਲਿਤ ਨਹੀਂ ਰੱਖਿਆ, ਇੱਕ ਵੀ ਪਛੜਾ ਨਹੀਂ ਰੱਖਿਆ।
ਹੈਂ? ਉਹ ਟੈਲ ਟੈਲ ਵਾਲੇ ਨਾਲ ਮੇਰੀ ਗੱਲ ਹੋ ਗਈ, ਉਹਨਾਂ ਮੇਰੀ ਗੱਲ ਹੋ ਗਈ ਆ।
BSP ਦਾ ਹਾਥੀ ਸੜਕਾਂ ਤੇ ਉਤਰਿਆ, ਕਟਹਿਰੇ ਵਿੱਚ ਖੜਾ ਕੀਤਾ ਝਾੜੂ ਵਾਲਿਆਂ ਨੂੰ। ਝਾੜੂ ਵਾਲਿਆਂ ਨੇ ਹਾਈ ਕੋਰਟ ਦੇ ਵਿੱਚ ਉੱਤਰ ਦਿੱਤਾ, ਦਲਿਤ ਤੇ ਪਛੜੇ ਵਰਗਾਂ ਨੂੰ ਨਲਾਇਕ ਦੱਸਿਆ ਸਰਕਾਰੀ ਕਾਗਜ਼ ਤੇ ਮੋਹਰ ਲਾ ਕੇ। ਝਾੜੂ ਵਾਲਿਆਂ ਦਾ ਉਮੀਦਵਾਰ ਖਡੂਰ ਸਾਹਿਬ ਤੋਂ ਰਾਮਗੜੀਆ ਤੇ ਸੁਨਿਆਰਾ ਭਾਈਚਾਰੇ ਨੂੰ ਗਾਲਾਂ ਕੱਢ ਰਿਹਾ। ਯਾਦ ਹੈ ਕਿ ਨਹੀਂ ਯਾਦ? ਝਾੜੂ ਵਾਲਿਆਂ ਨੂੰ ਵੀ ਸਬਕ ਸਿਖਾਉਣਾ ਕਿ ਨਹੀਂ ਸਿਖਾਉਣਾ? ਇੱਕ ਪਾਸੇ ਭੈਣ ਕੁਮਾਰੀ ਮਾਇਆਵਤੀ ਦਾ ਰਾਜ ਹੈ, ਜਿਹੜੇ ਨੇ ਬਹੁਜਨ ਸਮਾਜ ਨੂੰ ਮਾਨ ਸਨਮਾਨ ਨਹੀਂ ਦਿੱਤਾ, ਨਾਲ ਦੀ ਨਾਲ ਬਹੁਜਨ ਸਮਾਜ ਦੇ ਮਹਾਪੁਰਸ਼ਾਂ ਨੂੰ ਵੀ ਮਾਨ ਸਨਮਾਨ ਦਿੱਤਾ। ਗੁਰੂ ਰਵਿਦਾਸ ਮਹਾਰਾਜ ਨੂੰ ਪੂਰੀ ਦੁਨੀਆ ਮੰਨਦੀ ਆ, ਅੱਜ ਤੱਕ ਮਾਨ ਸਨਮਾਨ ਕਿਸੇ ਸਰਕਾਰ ਨੇ ਨਹੀਂ ਦਿੱਤਾ। ਜਦੋਂ ਜ਼ਿਲ੍ਹਾ ਬਣਾਉਣ ਦੀ ਗੱਲ ਆਈ ਪੂਰੇ ਭਾਰਤ ਦੇ ਵਿੱਚ, ਭੈਣ ਕੁਮਾਰੀ ਮਾਇਆਵਤੀ ਜੀ ਨੇ ਗੁਰੂ ਰਵਿਦਾਸ ਨਗਰ ਜ਼ਿਲ੍ਹਾ ਬਣਾਇਆ, ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਅੰਬੇਡਕਰ ਨਗਰ ਜ਼ਿਲ੍ਹਾ ਬਣਾਇਆ, ਜੋਤੀਬਾ ਫੂਲੇ ਨਗਰ ਜ਼ਿਲ੍ਹਾ ਬਣਾਇਆ, ਗੌਤਮ ਬੁੱਧਾ ਨਗਰ ਜ਼ਿਲ੍ਹਾ ਬਣਾਇਆ। ਆ ਤੁਸੀਂ ਖੁਰਾਲਗੜ੍ਹ ਸਾਹਿਬ ਜਾਂਦੇ ਆ, ਗੁਰੂ ਰਵਿਦਾਸ ਮਹਾਰਾਜ ਨੂੰ ਨਮਨ ਹੋਣ ਜਾਂਦੇ ਆ, ਅੱਜ ਤੱਕ ਵੀ ਸੜਕਾਂ ਨਹੀਂ ਬਣੀਆਂ ਉੱਥੋਂ ਦੀਆਂ, ਨਾ ਕਾਂਗਰਸ ਨੇ ਬਣਾਈਆਂ ਨਾ ਝਾੜੂ ਵਾਲਿਆਂ ਨੇ ਬਣਾਈਆਂ। ਅੱਜ ਵੀ ਜਦੋਂ ਸੰਗਤ ਜਾਂਦੀ ਆ, ਕਦੇ ਟਰੱਕ ਪਲਟ ਗਿਆ, ਕਦੇ ਟਰਾਲੀ ਤੇ ਕਦੇ ਪਿਕਅਪ ਖੱਡ ਵਿੱਚ ਡਿੱਗ ਪਈ। ਇਸ ਸਾਲ 14 ਰਵਿਦਾਸੀਏ ਮਰੇ, ਪਿਛਲੇ ਸਾਲ 18 ਰਵਿਦਾਸੀਏ ਮਰੇ। ਸਰਕਾਰ ਨੇ ਦੁੱਕੀ ਦਾ ਵੀ ਗਰੀਬਾਂ ਨੂੰ ਸਹਿਯੋਗ ਨਹੀਂ ਕੀਤਾ। ਸਰਕਾਰ ਡਰਾਮਾ ਕਰਦੀ ਆ, ਜਦ ਬਾਕੀਆਂ ਦੇ ਲਈ 1-1 ਕਰੋੜ ਦਾ ਚੈੱਕ ਲੈ ਕੇ ਘਰ ਪੁੱਜ ਸਕਦੀ ਆ, ਤਾਂ ਗੁਰੂ ਰਵਿਦਾਸ ਨੂੰ ਮੰਨਣ ਵਾਲਿਆਂ ਦੇ ਇੱਕ ਦੁੱਕੀ ਵੀ ਲੈ ਕੇ ਪੁੱਜਦੀ ਨਹੀਂ। ਸਤਿਕਾਰਯੋਗ ਸਾਥੀਓ, ਇਸੇ ਤਰ੍ਹਾਂ ਦਸ਼ਮੇਸ਼ ਪਿਤਾ ਦੇ ਦਰ ਨੂੰ ਸੜਕ ਜਾਂਦੀ ਆ, ਬੰਗਾ, ਗੜ੍ਹਸ਼ੰਕਰ, ਪੋਜੇਵਾਲ, ਝੱਜ ਚੌਕ ਤੇ ਅਨੰਦਪੁਰ ਸਾਹਿਬ। ਅੱਜ ਤੱਕ ਵੀ ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ ਵੀ ਬਣਾਈ ਨਾ। ਪੰਥ ਦੇ ਠੇਕੇਦਾਰਾਂ ਦੀਆਂ ਸਰਕਾਰਾਂ ਰਹੀਆਂ, ਲੇਕਿਨ ਪੰਥ ਦੇ ਪਿਤਾ ਦਸ਼ਮੇਸ਼ ਪਿਤਾ ਦੀ ਵੀ ਸੜਕ ਨਾ ਬਣੀ ਇਹਨਾਂ ਕੋਲੋਂ। ਇਸੇ ਤਰ੍ਹਾਂ ਸਤਿਕਾਰਯੋਗ ਸਾਥੀਓ, ਪਿੰਡ ਪਿੰਡ ਨਰੇਗਾ ਮਜ਼ਦੂਰ ਹੈ। ਨਰੇਗਾ ਮਜ਼ਦੂਰ 100 ਦਿਨ ਦਾ ਰੁਜ਼ਗਾਰ ਸਰਕਾਰ ਦਿੰਦੀ ਆ। ਪਿਛਲੇ 20 ਸਾਲਾਂ ਤੋਂ ਦਿਨ ਦੇਣ ਦਾ ਡਰਾਮਾ ਕਰਦੀ ਆ। ਇਹ 100 ਦਿਨ, 365 ਦਿਨ ਕਿਉਂ ਨਹੀਂ ਕੀਤੇ ਗਏ ਮਜ਼ਦੂਰ ਦੇ? ਮਜ਼ਦੂਰ ਨੂੰ ਦਿਹਾੜੀ ਮਿਲਦੀ 250, 300, 300 ਵੀ ਪੂਰੀ ਨਹੀਂ ਮਿਲਦੀ। ਨਰੇਗਾ ਮਜ਼ਦੂਰ ਦੀ ਦਿਹਾੜੀ 500 ਤੇ 700 ਅੱਜ ਤੱਕ ਵੀ ਸਰਕਾਰ ਕਰ ਨਾ ਸਕੀ। ਸਰਕਾਰ ਨਰੇਗਾ ਮਜ਼ਦੂਰ ਤੇ ਕੈਮਰਾ ਲਾ ਕੇ ਬੈਠੀ ਆ। ਕੈਮਰਾ ਲੱਗਦਾ ਮਜ਼ਦੂਰ ਜਿਹੜਾ ਰੰਬਾ ਲੈ ਕੇ ਬੈਠਾ, ਖੁਰਪਾ ਲੈ ਕੇ ਬੈਠਾ, ਟੋਕਰਾ ਗੰਦ ਦਾ ਲੈ ਕੇ ਬੈਠਾ, ਸਰਕਾਰ ਨੇ ਕੈਮਰਾ ਲਾਇਆ ਉਹਦੇ ਤੇ। ਸਰਕਾਰ ਨੇ ਕੈਮਰਾ ਲਾਇਆ, ਮਜ਼ਦੂਰ ਤੇ ਲਾਇਆ। ਇਸ ਦੇਸ਼ ਦੇ ਟਾਟਾ ਅੰਬਾਨੀ ਤੇ ਕੈਮਰਾ ਨਹੀਂ ਲਾਇਆ, ਇਸ ਦੇਸ਼ ਦੇ ਚੰਦੂ ਮਾਜਰੇ ਤੇ ਕੈਮਰਾ ਨਹੀਂ ਲਾਇਆ, ਇਸ ਦੇਸ਼ ਦੇ ਸਿੰਗਲੇ ਤੇ ਕੈਮਰਾ ਨਹੀਂ ਲਾਇਆ, ਇਸ ਦੇਸ਼ ਦੇ ਮਾਲਵਿੰਦਰ ਕੰਗ ਤੇ ਕੈਮਰਾ ਨਹੀਂ ਲਾਇਆ, ਲੇਕਿਨ ਮਜ਼ਦੂਰ ਤੇ ਕੈਮਰਾ ਲਾਇਆ। ਕਰੂਰਾ ਕਰਨ ਲਈ ਵੀ ਮਜ਼ਦੂਰ ਤੇ ਕੈਮਰਾ ਲਾਤਾ। ਇਸ ਤੋਂ ਵੱਡਾ ਮਾੜਾ ਦਿਨ ਮਜ਼ਦੂਰਾਂ ਲਈ ਕਿਆ ਹੋ ਸਕਦਾ ਹੈ? ਸਤਿਕਾਰਯੋਗ ਪੰਜਾਬੀਓ, ਬੰਦੀ ਸਿੱਖਾਂ ਦੀ ਲੜਾਈ ਚੱਲ ਰਹੀ ਪੰਜਾਬ 'ਚ। ਉਹ ਕਦੀ ਸੁਣਿਆ ਕਿ ਬੰਦੀ ਸਿੱਖਾਂ ਦੀ ਰਿਹਾਈ? ਭੈਣ ਕੁਮਾਰੀ ਮਾਇਆਵਤੀ ਦਾ ਰਾਜ ਸੀ ਉੱਤਰ ਪ੍ਰਦੇਸ਼ ਦੇ ਵਿੱਚ, ਜਿਹੜਾ ਸਜ਼ਾ ਪੂਰੀ ਕਰ ਚੁੱਕੇ ਤਿੰਨ ਕੈਦੀ ਬੰਦੀ ਸਿੱਖਾਂ ਦੇ ਭੈਣ ਮਾਇਆਵਤੀ ਦੇ ਹੁਕਮਾਂ ਨਾਲ ਛੱਡੇ ਗਏ ਸੀ। ਉਹਨਾਂ ਵਿੱਚ ਇੱਕ ਦਾ ਨਾਂ ਸੀ ਸੋਮਨਾਥ ਸਿੰਘ, ਔਰ ਅੱਜ ਵੀ ਉਹ ਜੀਂਦਾ ਆ। ਜਦੋਂ baspa ਵਿਧਾਇਕ ਨੇ ਵਿਧਾਨ ਸਭਾ ਵਿੱਚ ਉਹ ਗੱਲ ਰੱਖੀ, ਉਹ ਸੋਮਨਾਥ ਸਿੰਘ ਬੰਦੀ ਸਿੰਘ ਜਿਹੜਾ ਭੈਣ ਮਾਇਆਵਤੀ ਦੇ ਦਸਤਖਤਾਂ ਨਾਲ ਛੁੱਟਿਆ ਸੀ, ਉਹ ਐਮਐਲਏ ਡਾਕਟਰ ਨਛੱਤਰਪਾਲ ਨਾਲ ਮੁਲਾਕਾਤ ਕਰਕੇ ਗਿਆ। ਪੰਜਾਬ ਦੇ ਵਿੱਚ ਜੇ ਕੋਈ ਪੰਥ ਦੀ ਗੱਲ ਕਰ ਸਕਦਾ, ਜੇ ਦਲਿਤ ਰਹਿਬਰ ਗੁਰੂਆਂ ਮਹਾਂਪੁਰਸ਼ਾਂ ਦੀ ਕੋਈ ਗੱਲ ਕਰ ਸਕਦਾ, ਗਰੀਬ ਵਿਦਿਆਰਥੀਆਂ ਦੀ ਕੋਈ ਗੱਲ ਕਰ ਸਕਦਾ, ਤਾਂ ਬਹੁਜਨ ਸਮਾਜ ਪਾਰਟੀ ਕਰ ਸਕਦੀ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, 5 ਸਾਲ 5 ਲੱਖ ਬੱਚਾ ਪੜ੍ਹਦਾ ਸੀ। ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ, ਅੱਜ ਘਟ ਕੇ 1 ਲੱਖ ਬੱਚਾ ਰਹਿ ਗਿਆ। ਡਿਗਰੀਆਂ ਰੋਕੀਆਂ ਜਾਂਦੀਆਂ, ਛਡਾਉਣ ਲਈ ਲੜਾਈ ਲੜਨੀ ਪੈਂਦੀ। ਦਾਖਲਾ ਗਰੀਬ ਵਿਦਿਆਰਥੀਆਂ ਦਾ ਹੋਵੇ, ਲੜਾਈ ਹਾਥੀ ਵਾਲਿਆਂ ਨੂੰ ਲੜਨੀ ਪੈਂਦੀ ਆ। ਇਹ ਵੱਡੇ ਜੋਰਾਵਰ ਕਿਤੇ ਲੱਭਦੇ ਨਹੀਂ। ਸਤਿਕਾਰਯੋਗ ਪੰਜਾਬੀਓ, ਪੰਜਾਬ ਦਾ ਖਜ਼ਾਨਾ ਜਾ ਰਿਹਾ ਦੂਜੇ ਸੂਬਿਆਂ ਦੇ ਵਿੱਚ। ਏਅਰਪੋਰਟ, ਸਾਰਾ ਪੰਜਾਬ ਸਾਡਾ ਦਿਹਾੜੀ ਕਰਨ ਜਾਂਦਾ, ਕੋਈ ਦੁਬਈ ਜਾਂਦਾ, ਕੋਈ ਮਸਕਟ, ਕੋਈ ਇੰਗਲੈਂਡ, ਅਮਰੀਕਾ, ਯੂਰਪ। ਪੰਜਾਬ ਦੇ ਵਿਦਿਆਰਥੀ ਪੜ੍ਹਨ ਜਾਂਦੇ ਆ। ਕਰੋੜਾਂ ਰੁਪਈਏ ਦਾ ਪੈਟਰੋਲ ਪੰਜਾਬੀਆਂ ਦਾ ਟੈਕਸੀਆਂ ਔਰ ਤੇਲਾਂ 'ਚ ਫੂਕਿਆ ਜਾ ਰਿਹਾ। ਕਰੋੜਾਂ ਰੁਪਈਆ ਦਾ ਪੰਜਾਬੀਆਂ ਦਾ ਟੋਲ ਟੈਕਸ ਨਾਲ ਦੇ ਸੂਬਿਆਂ ਦੇ ਵਿੱਚ ਜਾ ਰਿਹਾ। ਕਰੋੜਾਂ ਰੁਪਈਆ ਦੀ ਪਾਰਕਿੰਗ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਜਾ ਰਹੀ ਹੈ। ਮਾਂ ਪਿਓ ਬੱਚੇ ਨੂੰ ਛੱਡਦੇ ਆ, ਰੋਂਦੇ ਆ, ਜੱਫੀਆਂ ਪਾਉਂਦੇ ਆ। ਏਅਰਪੋਰਟ ਟਰਮੀਨਲ 3, ਟਰਮੀਨਲ 3 ਤੇ ਮੇਲਾ ਕਿਹੜਾ ਦਾ ਲੱਗਦਾ? ਕਿਹੜੇ ਸੂਬੇ ਦੇ ਲੋਕ ਹੁੰਦੇ ਆ? ਉਹ ਲੋਕਾਂ ਉੱਥੇ ਪੱਗਾਂ ਚੁੰਨੀਆਂ ਰੋਂਦੀਆਂ ਹੁੰਦੀਆਂ, ਪੱਗਾਂ ਚੁੰਨੀਆਂ ਧੀ ਪੁੱਤ ਨੂੰ ਜੱਫੀਆਂ ਪਾ ਕੇ ਕਲਾਵੇ ਰੋਂਦੀਆਂ ਹੁੰਦੀਆਂ। ਕਿਸੇ ਨੇ ਪੰਜਾਬੀਆਂ ਦੀ ਬਾਂਹ ਨਾ ਫੜੀ। ਅੱਜ ਮੌਕਾ ਆ, ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀ ਅਸਲੀ ਨੁਮਾਇੰਦਗੀ ਕਰਦੀ ਬਹੁਜਨ ਸਮਾਜ ਪਾਰਟੀ ਨੂੰ ਤਕੜਾ ਕਰੀਏ। ਇਹ ਮੋਹਾਲੀ ਏਅਰਪੋਰਟ ਨੂੰ ਇੰਟਰਨੈਸ਼ਨਲ ਏਅਰਪੋਰਟ ਬਣਾ ਦੇਵਾਂਗੇ। ਜਦੋਂ ਵਾਪਸ ਮੁੜਦੇ ਦਿੱਲੀ ਤੋਂ, ਕਰੋੜਾਂ ਪੰਜਾਬੀਆਂ ਤੇ ਡਾਕਾ ਵੱਜਦਾ ਮੁਰਥਲ ਢਾਬਿਆਂ ਦੇ ਉੱਤੇ। ਉਹ ਢਾਬੇ ਤੁਹਾਡੇ ਖੁੱਲਣਗੇ। ਆ ਮਹਾਲੋਂ ਵਾਲਿਆਂ ਦਾ ਢਾਬਾ, ਆ ਲੰਗੜੋਲੇ ਵਾਲਿਆਂ ਦਾ ਢਾਬਾ, ਆ ਰਾਹੋਂ ਵਾਲਿਆਂ ਦਾ ਢਾਬਾ, ਆ ਗੜ੍ਹੀ ਵਾਲਿਆਂ ਦਾ ਢਾਬਾ, ਆ ਰੋਪੜ ਵਾਲਿਆਂ ਦਾ ਢਾਬਾ। ਇਹ ਢਾਬੇ ਕਰੋੜਾਂ ਤੁਹਾਡੀ ਜੇਬ ਵਿੱਚ ਆਉਣਗੇ। ਪਰ ਤੁਹਾਨੂੰ ਚੱਜ ਦੇ ਮੈਂਬਰ ਪਾਰਲੀਮੈਂਟ ਬਹੁਜਨ ਸਮਾਜ ਪਾਰਟੀ ਨੇ ਜੋ ਉਮੀਦਵਾਰ ਖੜੇ ਕੀਤੇ, ਉਹ ਤੁਹਾਡੇ ਹੱਕ ਦੀ ਗੱਲ ਕਰ ਸਕਦੇ ਆ। ਅੱਜ ਦੇ ਦਿਨ ਮੈਂ ਤੁਹਾਨੂੰ ਕਹਿਣਾ ਚਾਹਨਾ, ਜਿੱਦਾਂ ਦਲਿਤ ਪਛੜੇ ਵਰਗਾਂ ਨੂੰ ਪੰਜਾਬ 'ਚ ਕੁਚਲਿਆ ਜਾ ਰਿਹਾ, ਝਾੜੂ ਵਾਲਿਆਂ ਦੀ ਸਰਕਾਰ ਆਈ, 25 ਮਹੀਨੇ ਹੋ ਗਏ, ਦਲਿਤ ਤੇ ਜ਼ੁਲਮ ਹੁੰਦਾ ਉਹ ਪੁਲਿਸ ਥਾਣੇ ਜਾਂਦਾ, ਦਲਿਤ ਤੇ ਜ਼ੁਲਮ ਹੁੰਦਾ ਉਹ ਪੁਲਿਸ ਥਾਣੇ ਜਾਂਦਾ, ਪੁਲਿਸ ਸੁਣਵਾਈ ਨਹੀਂ ਕਰਦੀ ਤਾਂ ਅਨੁਸੂਚਿਤ ਜਾਤੀਆਂ ਦੇ ਲੋਕ ਐਸਸੀ ਕਮਿਸ਼ਨ ਕੋਲ ਜਾਂਦੇ ਆ। ਲੇਕਿਨ ਪੰਜਾਬ ਦੇ ਵਿੱਚ ਭਗਵੰਤ ਮਾਨ ਜਿਹੜਾ ਮਸ਼ਕਰੀਆਂ ਦੀਆਂ ਗੱਲਾਂ ਕਰਦਾ ਆ ਤੇ ਸਾਡੇ ਵਾਲੇ ਸੁਣਦੇ ਆ, ਸਾਡੇ ਵਾਲੇ ਸੁਣਦੇ ਆ। ਭਗਵੰਤ ਮਾਨ ਦੀ ਝਾੜੂ ਪਾਰਟੀ ਨੇ ਪਿਛਲੇ 25 ਮਹੀਨਿਆਂ ਚ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ, ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ। 10 ਮੈਂਬਰ ਹੁੰਦੇ ਸੀ ਚੇਅਰਮੈਨੀ ਦੇ ਕਮਿਸ਼ਨ ਦੇ, ਘਟਾ ਕੇ 5 ਕਰ ਦਿੱਤੇ। 6 ਸਾਲ ਦੀ ਟਰਮ ਹੁੰਦੀ ਸੀ, ਘਟਾ ਕੇ 3 ਸਾਲ ਦੀ ਕਰ ਦਿੱਤੀ। 25 ਸਾਲਾਂ ਵਿੱਚ ਐਸਸੀ ਕਮਿਸ਼ਨ ਦਾ ਨਾ ਪੰਜਾਬ 'ਚ ਚੇਅਰਮੈਨ ਲੱਭਦਾ, ਨਾ ਕੋਈ ਮੈਂਬਰ ਲੱਭਦਾ। ਪੰਜਾਬ ਦੇ ਦਲਿਤਾਂ ਤੇ ਪਛੜੇ ਵਰਗਾਂ ਨੂੰ ਝਾੜੂ ਤੇ ਕਾਂਗਰਸ ਦੀ ਸਰਕਾਰ ਕੁਚਲ ਕੇ ਰੱਖਣਾ ਚਾਹੁੰਦੀ ਆ, ਦਬਾ ਕੇ ਰੱਖਣਾ ਚਾਹੁੰਦੀ ਆ। ਬਹੁਜਨ ਸਮਾਜ ਪਾਰਟੀ ਕਾਂਗਰਸ ਤੇ ਝਾੜੂ ਵਾਲਿਆਂ ਦੇ ਹਿੱਕ ਵਿੱਚ ਵੱਜਣਾ ਚਾਹੁੰਦੀ ਆ। ਦੱਸੋ ਕਿਆ ਫੈਸਲਾ ਤੁਹਾਡਾ?
congres, congres, ਤੁਸੀਂ ਦੇਖਿਆ, ਦਲਿਤਾਂ ਨੂੰ ਛੱਡੋ, ਪਛੜਿਆਂ ਨੂੰ ਛੱਡੋ, ਇਹ ਤਾਂ ਬਜ਼ੁਰਗਾਂ ਨਾਲ ਵੀ ਮਸ਼ਕਰੀਆਂ ਤੇ ਗਾਲੀ ਗਲੋਚ ਕਰਨ ਤੋਂ ਹਟਦੇ ਨਹੀਂ। ਤੁਸੀਂ ਦੇਖਿਆ ਜਲੰਧਰ ਵਿੱਚ congres 70 ਸਾਲ ਦੀ ਬਜ਼ੁਰਗ ਦੀ ਠੋਡੀ ਨੂੰ ਹੱਥ ਲਾਉਂਦਾ ਆ। ਜਿਹਦੇ ਗੋਡੀ ਹੱਥ ਲਾਉਣਾ ਸੀ, ਉਹਦੇ ਠੋਡੀ ਨੂੰ ਹੱਥ ਲਾ ਕੇ ਪਤਾ ਨਹੀਂ ਕੀ ਲੱਭਣ ਡਿਆ ਆ। ਇਸ ਕਰਕੇ congres ਨੂੰ ਜੇ ਚਾਹੁੰਦੇ ਆ ਪੰਜਾਬ 'ਚ ਹਰਾਉਣਾ, ਜੇ ਝਾੜੂ ਨੂੰ ਚਾਹੁੰਦੇ ਆ ਪੰਜਾਬ 'ਚ ਹਰਾਉਣਾ, ਤਾਂ ਸਾਨੂੰ ਆਪਣੇ ਹਾਥੀ ਨੂੰ ਇੱਕ ਇੱਕ ਵੋਟ ਤਕੜਾ ਪਾ ਕੇ ਤਕੜਾ ਕਰਨਾ ਪਏਗਾ। ਸਾਹਿਬ kanshiram ਕਹਿੰਦੇ ਸੀ, ਆਖਰਲੇ 25 ਦਿਨ ਲਾ ਦਿਓ, ਅੱਜ 5 ਦਿਨ ਬਚੇ ਆ, ਦੱਸੋ ਕਿਆ ਫੈਸਲਾ ਤੁਹਾਡਾ? ਪਿੰਡ ਪਿੰਡ, ਗਲੀ ਗਲੀ ਗੱਲ ਲੈ ਕੇ ਜਾਓਗੇ ਕਿਹੜੀ? ਕਿ ਜਿੱਤੂਗਾ ਵੇ ਜਿੱਤੂਗਾ, ਜਿੱਤੂਗਾ ਵੇ ਜਿੱਤੂਗਾ। ਹਾਥੀ ਪੰਜਾਬ ਦੇ ਵਿੱਚ ਦੋਏ ਪੈਰ ਚੱਕ ਕੇ, ਸੁੰਡ ਉੱਪਰ ਨੂੰ ਚੱਕ ਕੇ ਲਲਕਾਰ ਰਿਹਾ। ਤੁਹਾਡੀ ਫੌਜ ਹਾਥੀ ਦੇ ਮਗਰ, ਬੱਚਾ ਬੱਚਾ ਭੀਮ ਕਾ, kanshiram ਕੀ ਟੀਮ ਕਾ, ਬੱਚਾ ਬੱਚਾ ਮਗਰ ਖੜੇ ਹੋ ਜਾਓ। ਲੋਕ ਸਭਾ ਦੇ ਵਿੱਚ ਜਿੱਤ ਦਾ ਦਮਾਮਾ ਵੱਜਣ ਵਾਲਾ ਆ, ਜਿੱਤ ਦਾ ਨਗਾਰਾ ਵੱਜਣ ਵਾਲਾ ਆ। ਅੱਜ ਦੇ ਦਿਨ ਉਹ ਲੋਕ ਸੂਰਮੇ ਹੋਣਗੇ ਜਿਹੜੇ ਇਸ ਗਰੀਬ ਗੁਰਬੇ ਦੀ ਲੜਾਈ ਪਿੱਛੇ ਖੜੇ ਹੋ ਕੇ ਹਾਥੀ ਨੂੰ ਜਿਤਾਉਣ ਲਈ ਕੰਮ ਕਰਨਗੇ। ਧੰਨਵਾਦ, ਜੈ ਭੀਮ। ਧੰਨਵਾਦ, ਜੈ ਭੀਮ, ਜੈ ਭੀਮ, ਜੈ ਬੋਲੇ ਸੋ ਨਿਹਾਲ। ਧੰਨਵਾਦ ਜੀ।